ਮਰਿਆ ਸਮਝਿਆ ਬੰਦਾ ਜਦੋਂ 12 ਸਾਲਾਂ ਬਾਅਦ ਆਪਣੇ ਘਰ ਵਾਪਸ ਆ ਜਾਵੇ ਤਾਂ ਪਰਿਵਾਰ ਵਿੱਚ ਕੀ ਮਾਹੌਲ ਬਣ ਜਾਵੇਗਾ, ਇਸ ਦਾ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਐਸਾ ਹੀ ਕੁਝ ਹੋਇਆ ਬਟਾਲਾ ਦੇ ਪਿੰਡ ਮੁੱਲਿਆਂਵਾਲ ਦੇ ਪੂਰਨ ਸਿੰਘ ਦੇ ਪਰਿਵਾਰ ਦੇ ਨਾਲ। ਪੂਰਨ ਸਿੰਘ ਦਾ ਭਰਾ ਰੂਪ ਸਿੰਘ, ਜੋ ਕਿ 12 ਸਾਲ ਪਹਿਲਾਂ ਘਰੋਂ ਅਚਾਨਕ ਕਿਤੇ ਚਲਾ ਗਿਆ ਸੀ, ਪਰਿਵਾਰ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਪਰ ਰੂਪ ਸਿੰਘ ਨਾ ਮਿਲਿਆ ਤੇ ਪਰਿਵਾਰ ਨੇ ਸਮੇਂ ਅਨੁਸਾਰ ਮੰਨ ਲਿਆ ਕਿ ਸ਼ਾਇਦ ਰੂਪ ਸਿੰਘ ਇਸ ਜਹਾਨ ਤੋਂ ਹੀ ਰੁਖਸਤ ਹੋ ਗਿਆ ਹੈ। ਪਰ ਜਦੋਂ ਇੱਕ ਸਮਾਜ ਸੇਵੀ ਨੇ ਰੂਪ ਸਿੰਘ ਨੂੰ ਲੱਭ ਕੇ 12 ਸਾਲ ਬਾਅਦ ਪਰਿਵਾਰ ਦੇ ਹਵਾਲੇ ਕੀਤਾ, ਪਰਿਵਾਰ ਦੇ ਮੈਂਬਰਾਂ ਦੀਆਂ ਅੱਖਾਂ ਭਰ ਆਈਆਂ ਅਤੇ ਖੁਸ਼ੀਆਂ ਸੰਭਾਲੀਆਂ ਨਹੀਂ ਜਾ ਰਹੀਆਂ ਸਨ। ਸਮਾਜ ਸੇਵੀ ਕੁੱਕੂਪਾਲ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਦੀ ਸਮਾਜ ਸੇਵੀ ਸੰਸਥਾ ਆਸਰਾ ਫਾਊਂਡੇਸ਼ਨ ਦੇ ਵੱਲੋਂ ਰੂਪ ਸਿੰਘ ਦੀ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਰੂਪ ਸਿੰਘ ਉਹਨਾਂ ਦੇ ਕੋਲ ਹੈ ਅਤੇ ਇਸ ਦਾ ਇਲਾਜ ਚੱਲ ਰਿਹਾ ਹੈ। ਜੇਕਰ ਕੋਈ ਇਸ ਦੇ ਪਰਿਵਾਰ ਦਾ ਪਤਾ ਲਗਾ ਸਕੇ ਤਾਂ ਰੂਪ ਸਿੰਘ ਨੂੰ ਮਿਲਾ ਦਿੱਤਾ ਜਾਵੇਗਾ। ਉਸ ਵੀਡੀਓ ਤੋਂ ਬਾਅਦ ਕੁੱਕੂਪਾਲ ਸਿੰਘ ਨੇ ਕਿਹਾ ਕਿ ਉਸ ਦੇ ਵੱਲੋਂ ਵੀਡੀਓ ਸਹਾਰੇ ਇਸ ਦੇ ਪਰਿਵਾਰ ਨੂੰ ਲੱਭਣਾ ਸ਼ੁਰੂ ਕੀਤਾ ਗਿਆ ਤਾਂ ਪਤਾ ਚੱਲਿਆ ਕਿ ਰੂਪ ਸਿੰਘ ਪਿੰਡ ਮੁੱਲਿਆਂਵਾਲ ਦਾ ਰਹਿਣ ਵਾਲਾ ਹੈ। ਫਿਰ ਰੂਪ ਸਿੰਘ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਕੇ ਉਸ ਨੂੰ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ। ਤੇ ਉਹਦੀ ਸਮਾਜ ਸੇਵੀ ਦੀ ਬਾਈਟ। ਉੱਥੇ ਹੀ ਰੂਪ ਸਿੰਘ, ਜਿਸ ਦੀ ਦਿਮਾਗੀ ਹਾਲਤ ਵਿਗੜੀ ਹੋਈ ਸੀ ਪਰ ਇਲਾਜ ਤੋਂ ਬਾਅਦ ਹੁਣ ਠੀਕ ਹੈ, ਰੂਪ ਸਿੰਘ ਵੀ ਆਪਣੇ ਪਰਿਵਾਰ ਨੂੰ ਮਿਲ ਕੇ ਖੁਸ਼ ਦਿਖਾਈ ਦਿੱਤਾ। ਰੂਪ ਸਿੰਘ ਦੇ ਭਰਾ ਪੂਰਨ ਸਿੰਘ ਅਤੇ ਭਰਜਾਈ ਸੁਰਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਾਫ਼ ਤੌਰ ਤੇ ਗਵਾਹੀ ਭਰ ਰਹੇ ਸਨ ਕਿ ਉਹਨਾਂ ਨੂੰ ਰੂਪ ਸਿੰਘ ਦੇ ਨਾਲ ਮਿਲ ਕੇ ਕਿੰਨੀ ਖੁਸ਼ੀ ਹੋ ਰਹੀ ਸੀ।
ਨਾਮ ਦੱਸ ਦਿਓ ਆਪਣਾ।
ਰੂਪ ਸਿੰਘ।
ਅੱਛਾ, ਕਿੱਥੇ ਰਹਿੰਦੇ ਸੀ?
ਬੱਲੇ।
10 ਸਾਲ ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਭੂਰੇ ਰਿਹਾ 3-4 ਸਾਲ, ਉੱਥੋਂ ਫਿਰ ਗੱਡੀ 'ਚ ਸਾਡੇ ਨਾਲ।
ਅੱਛਾ, ਕੀ ਗੱਲ ਹੋਈ ਸੀ? ਘਰੋਂ ਲੜ ਕੇ ਗਏ ਸੀਗੇ?
ਨਹੀਂ, ਉੱਥੇ ਗਏ।
ਕਿਉਂ ਲੜ ਲੜ ਕੇ ਗਏ?
ਨਹੀਂ, ਉੱਦਾਂ ਵੈਸੇ।
ਕਿੱਥੇ ਗਏ ਸੀਗੇ?
ਮੈਂ ਭੈਣ ਕੋਲ ਗਿਆ ਤੇ ਉਹ ਫਿਰ ਉੱਥੋਂ ਕਾਰ 'ਚ ਬਾਹਰ ਚਲੇ ਗਏ।
ਅੱਛਾ, ਘਰ ਦੱਸ ਕੇ ਗਏ ਸੀਗੇ?
ਰਾਤ। ਆਹ।
ਤੇ ਘਰ ਦੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿੱਥੇ ਆ।
ਤੇ ਇੰਨਾ ਚਿਰ ਥੋੜ੍ਹਾ, 7 ਮਹੀਨੇ ਹੋ ਗਏ ਤੇ ਇੰਨਾ ਚਿਰ ਥੋੜ੍ਹਾ ਹੁੰਦਾ।
ਅੱਛਾ।
ਗੁਆਂਢਾ ਤੇ ਇੱਕ ਦੋ ਦਿਨ ਹੁੰਦਾ।
ਹਾਂ, ਫਿਰ ਕਿੱਥੇ ਕਿੱਥੇ ਘੁੰਮੇ ਫਿਰੇ ਆ?
ਬੱਲੇ ਰਹਿੰਦਾ ਰਿਹਾ।
ਅੱਛਾ।
ਹੋਰ ਨਹੀਂ ਕਿਤੇ।
ਤੇ ਕੋਈ ਯਾਦ ਨਹੀਂ ਮਗਰ ਪਰਿਵਾਰ ਦੀ?
ਯਾਦ ਤਾਂ ਆਉਂਦੀ ਰਹਿੰਦੀ।
ਅੱਛਾ।
ਨਹੀਂ, ਠੀਕ ਨਹੀਂ ਸੀ ਰਹਿੰਦੇ ਤੇ ਦਿਮਾਗੀ ਨੁਕਸ ਪੈ ਗਿਆ ਸੀ ਤੇ।
ਤੁਹਾਡੇ ਕੀ ਲੱਗਦੇ ਆ?
ਹਾਂਜੀ।
ਤੁਹਾਡੇ ਕੀ ਲੱਗਦੇ ਆ?
ਦੇਰ ਮੇਰਾ।
ਅੱਛਾ।
ਹਾਂਜੀ, ਤੇ ਦਵਾਈ ਦਵੂਈ ਖਵਾਲਦੇ ਰਹੇ ਅੰਬਰਸਰੋਂ ਬੜੀ, ਤੇ ਇਸ ਤਰ੍ਹਾਂ ਹੀ ਸਾਡੀ ਨਨਾਣ ਕੋਲ ਚਲ ਜਾਂਦਾ ਰਿਹਾ ਸ਼ੇਖਵੀਂ, ਤੇ ਕਦੀ ਆ ਜਾਣਾ, ਕਦੀ ਆ ਚਲ ਜਾਣਾ, ਕਦੀ ਰੋਟੀਆਂ ਬੱਧੀਆਂ ਹੋਣੀਆਂ, ਹੱਥ 'ਚ ਫੜੀਆਂ ਹੋਣੀਆਂ।
ਤੇ ਫਿਰ
ਹਾਂਜੀ, ਤੇ ਉਹ ਉੱਥੇ ਰਿਹਾ ਵਾਹਵਾ ਚਿਰ, ਤੇ ਉੱਥੋਂ ਹੀ ਫਿਰ ਕੋਈ ਪਤਾ ਨਹੀਂ ਵੀ ਲੈ ਗਿਆ ਜਾਂ ਕੀ ਹੋਇਆ, ਇਸ ਤਰ੍ਹਾਂ ਕਰਕੇ। ਹਾਂਜੀ।
ਤੇ ਕਿੱਥੇ ਕਿੱਥੇ ਲੱਭਿਆ ਫਿਰ ਉਹਨੂੰ ਮਗਰ?
ਇੱਥੇ ਲੱਭਦੇ ਰਹੇ ਗੁਰਦੁਆਰਿਆਂ 'ਚ ਵੀ, ਚੱਲ ਕਿਤੇ ਗੁਰਦੁਆਰੇ ਨਾ ਹੋਵੇ ਕਿਤੇ ਵੀ, ਇਸ ਤਰ੍ਹਾਂ ਜਿੱਥੇ ਜਿੱਥੇ ਦੱਸ ਪੈਣੀ ਉੱਥੇ ਹੀ ਤੇ ਉਹ ਹੋਣਾ ਹੀ ਨਾ, ਤੇ ਪਤਾ ਹੀ ਨਹੀਂ ਲੱਗਾ ਸਾਨੂੰ।
ਕਿੰਨੀ ਦੇਰ ਲੱਭਿਆ ਫਿਰ?
ਲੱਭਦੇ ਰਹੇ ਵਾਹਵਾ 3-4 ਸਾਲ ਲੱਭਦੇ ਰਹੇ। ਮੁੜ ਕੇ ਜਦੋਂ ਨਹੀਂ ਲੱਭਾ ਤੇ ਫਿਰ ਬਹਿ ਗਏ ਹਾਰ ਕੇ ਵੀ ਹੁਣ ਨਹੀਂ ਲੱਭਣ ਡਿਆ ਤੇ ਕੀ ਕਰਨਾ ਹੈਂ।
ਆਸ ਮੁੱਕ ਗਈ ਸੀ? ਆਸ ਮੁੱਕ ਗਈ ਫਿਰ?
ਹਾਂ, ਆਸ ਹੀ ਮੁੱਕ ਗਈ ਵੀ ਅਸੀਂ ਆਖਿਆ ਹੁਣ ਪਤਾ ਨਹੀਂ ਵੀ ਜਾਂ।
ਕੀ ਮਨ 'ਚ ਖਿਆਲ ਆਉਂਦੇ ਸੀ ਕਿ ਜਦ ਨਹੀਂ ਲੱਭਿਆ ਜੀ?
ਹਾਂ, ਅਸੀਂ ਇਹੋ ਆਨੇ ਹਾਂ ਪਤਾ ਨਹੀਂ ਕਿਸੇ ਨੇ ਮਾਰਤਾ ਵਾ, ਤੇ ਲੋਕਾਂ ਦੇ ਜਦੋਂ ਬੂਹੇ ਖੜਕਾਉਂਦਾ ਸੀ ਜਾ ਜਾ ਕੇ ਤੇ ਉਹਨਾਂ ਨੂੰ ਤੰਗ ਕਰਦਾ ਸੀ ਜੱਟਾਂ ਨੂੰ ਜਾ ਜਾ ਕੇ, ਤੇ ਸਾਡੇ ਦਿਲ 'ਚ ਇਹੋ ਸੀ ਵੀ ਜਾਂ ਕੋਈ ਜੱਟ ਕਿਤੇ ਮਾਰ ਕੇ ਸੁੱਟ ਆਇਆ ਜਾਂ ਕੀ ਕੀਤਾ ਕੀ ਨਹੀਂ ਕੀਤਾ।
ਅੱਛਾ, ਹੁਣ 10 ਸਾਲਾਂ ਬਾਅਦ ਤੁਹਾਡਾ ਮਿਲਾਪ ਹੋਇਆ, ਕਿੰਨੀ ਕੁ ਖੁਸ਼ੀ ਆ ਹੁਣ ਤੁਹਾਨੂੰ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਹੋਈ ਆ।
ਇਹ ਜੀ ਆਪਣਾ ਇੱਕ ਵੀਰ ਆ, ਸੰਸਥਾ ਚਲਾ ਰਿਹਾ ਤੇਰਾ ਆਸਰਾ ਸੇਵਾ ਸੁਸਾਇਟੀ ਵੱਲਾਂ, ਜ਼ਿਲ੍ਹਾ ਆਪਣਾ ਅੰਮ੍ਰਿਤਸਰ। ਤੇ ਉਸ ਵੀਰ ਨੇ ਮੈਨੂੰ ਪੋਸਟ ਸ਼ੇਅਰ ਕੀਤੀ ਸੀਗੀ ਇਹ ਵੀਰ ਦੀ, ਜੋ ਕਿ ਅੱਜ ਤੋਂ 12 ਸਾਲ ਪਹਿਲਾਂ ਲਾਪਤਾ ਹੋ ਗਿਆ ਸੀਗਾ ਤੇ ਘਰਦਿਆਂ ਨੇ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਮਿਲਿਆ। ਤੇ ਚਲੋ ਉਸ ਆਸ਼ਰਮ ਦੇ ਵਿੱਚ ਇਸ ਵੀਰ ਦੀ ਸੇਵਾ ਚੱਲਦੀ ਪਈ ਸੀਗੀ, ਮੈਡੀਸਨ ਚੱਲਦੀ ਪਈ, ਜੋ ਕਿ ਮੈਂਟਲੀ ਅਪਸੈਟ ਸੀਗਾ। ਤੇ ਉਸਨੇ ਚਲੋ ਰਾਸ਼ਨ ਪਾਣੀ ਜੋ ਵੀ ਹੈ ਨਾ ਸੇਵਾ ਚੱਲਦੀ ਪਈ ਕੀਤੀ, ਇਹਨਾਂ ਦੀ ਦਵਾਈ ਦਾਰੂ ਕੀਤਾ ਤੇ ਇਹ ਆਪਣੀ ਹੋਸ਼ ਵਿੱਚ ਆਏ। ਤੇ ਫਿਰ ਇਹਨੇ ਉਹ ਵੀਰ ਨੇ ਇਹਦੇ ਪਿੰਡ ਦਾ ਨਾਂ ਪੁੱਛਿਆ, ਉਹਦਾ ਨਾਂ ਪੁੱਛਿਆ, ਸਾਰੇ ਪਰਿਵਾਰ ਦਾ ਨਾਂ ਪੁੱਛਿਆ, ਇਹਨੇ ਦੱਸਿਆ। ਤੇ ਫਿਰ ਉਸ ਵੀਰ ਨੇ ਮੈਨੂੰ ਪੋਸਟ ਸ਼ੇਅਰ ਕੀਤੀ, ਹੈਪੀ ਵੀਰ ਨੇ, ਤੇਰਾ ਆਸਰਾ ਸੇਵਾ ਸਾਡੇ ਜੋ ਸੰਸਥਾ ਚਲਾ ਰਹੇ ਆ, ਉਹਨਾਂ ਨੇ ਮੈਨੂੰ ਪੋਸਟ ਸ਼ੇਅਰ ਕੀਤੀ। ਮੈਨੂੰ ਕਹਿੰਦੇ ਵੀ ਆਹ ਵੀਰ ਬਟਾਲੇ ਦਾ, ਇਹਦਾ ਅਤਾ ਪਤਾ ਦੱਸ। ਫਿਰ ਪਿੰਡ ਮੂਲਿਆਂ ਵੱਲ ਦੱਸਦੇ ਪਏ ਸੀਗੇ। ਫਿਰ ਮੈਂ ਇੱਥੇ ਆਇਆ, ਪਿੰਡ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਇਸ ਬਾਰੇ ਤੇ ਕਾਫੀ ਲੋਕਾਂ ਨੇ ਇਨਕਾਰ ਕਰਤਾ, ਕਿਉਂਕਿ ਕਾਫੀ ਸਮੇਂ ਤੋਂ ਲਾਪਤਾ ਸੀ, ਹੈ ਨਾ। ਤੇ ਮੈਨੂੰ ਕਿਸੇ ਵੀਰ ਨੇ, ਕੋਈ ਜਾਣਦਾ ਸੀ ਇਸ ਵੀਰ ਨੂੰ, ਉਸਨੇ ਮੈਨੂੰ ਇਹ ਐਡਰੈਸ ਦਿੱਤਾ। ਮੈਂ ਇੱਥੇ ਆਇਆ ਤੇ ਇਸ ਪਰਿਵਾਰ ਨਾਲ ਮੈਂ ਮਿਲਿਆ। ਜਦ ਪੋਸਟ ਉਹਨਾਂ ਨੇ ਦੇਖੀ, ਉਹਨਾਂ ਨਾ ਕਰਤੀ ਵੀ ਇਹ ਸਾਡੇ ਪਰਿਵਾਰ 'ਚੋਂ ਨਹੀਂ ਮੈਂਬਰ ਹੈਗਾ, ਸਾਡਾ ਨਹੀਂ ਹੈਗਾ ਇਹ ਲੜਕਾ, ਹਨਾ। ਤੇ ਮੈਂ ਉਹਨਾਂ ਨੂੰ ਫਿਰ ਕਿਹਾ ਵੀ ਇੱਕ ਵਾਰੀ ਫਿਰ ਗੌਰ ਨਾਲ ਵੇਖ ਲਓ, ਮੈਨੂੰ ਮੇਨ ਐਡਰੈਸ ਇਹੋ ਦੱਸਿਆ ਗਿਆ ਵਾ, ਕਿਸੇ ਨੇ ਦੱਸਿਆ ਵਾ। ਜਦ ਫਿਰ ਉਹਨਾਂ ਨੇ ਫਿਰ ਦੋਹਰੇ ਵੇਖੀ ਤੇ ਮਾਤਾ ਜੀ ਦਾ ਮਨ ਭਰ ਆਇਆ, ਕਹਿੰਦੇ ਕਿ ਇਹ ਮੇਰਾ ਦਿਓਰ ਆ। ਚਲੋ ਵਾਹਿਗੁਰੂ ਜੀ ਦੇ ਸ਼ੁਕਰ ਆ ਵੀ ਇਹ ਪਰਿਵਾਰ ਤੱਕ ਪਹੁੰਚਿਆ ਵਾ। ਤੇ ਬਾਕੀ ਮੈਂ ਇਹੋ ਕਹਿੰਦਾ ਵੀ ਜਿੱਦਾਂ ਵੀ ਕੋਈ ਇੱਦਾਂ ਵੀਰ ਭਰਾ ਰੋਡ 'ਤੇ ਮੈਂਟਲੀ ਅਪਸੈਟ ਹੁੰਦਾ ਵਾ, ਕਈ ਵੀਰ ਜੱਟ ਇੱਦਾਂ ਕਰਦੇ ਆ, ਗੁੱਜਰ ਇੱਦਾਂ ਕਰਦੇ ਵੀ ਘਰਾਂ ਵਿੱਚ ਲੈ ਕੇ, ਗੁੱਜਰ ਆਪਣੇ ਤਬੇਲੇ 'ਚ ਲੈ ਕੇ ਡੰਗਰ ਪਾਣੀ ਦਾ ਹਨਾ ਗੋਹਾ ਸਟਾਉਂਦੇ ਆ, ਪੱਠੇ ਕਤਰਾਉਂਦੇ ਆ ਹਨਾ। ਤੇ ਮੈਂ ਇਹੋ ਚਾਹੁੰਦਾ ਵੀ ਉਹਨਾਂ ਨੂੰ ਦਵਾਈ ਦਾਰੂ ਕਰਕੇ ਉਹਨਾਂ ਦੇ ਪਰਿਵਾਰ ਤੱਕ ਮਿਲਾਇਆ ਜਾਵੇ।
ਤੇ ਕਿੱਥੋਂ ਤੁਹਾਨੂੰ ਮਿਲੇ ਸੀਗੇ?
ਮੈਂ ਇਸ ਟਾਈਮ ਵੱਲਿਓਂ ਆਇਆ ਉਹਨਾਂ ਨੂੰ ਲੈ ਕੇ ਜੀ, ਮੈਨੂੰ ਪੋਸਟ ਆਈ ਸੀਗੀ। ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ WhatsApp ਤੇ ਫੋਟੋ ਵੇਖ ਕੇ ਵੈਸੇ ਉਸ ਤਰ੍ਹਾਂ ਸਿਮਰਤ ਰਹਿੰਦੇ ਨੇ ਗਾਂਹ ਕੋਸ਼ਿਸ਼ ਕਰ?
ਹਾਂਜੀ, ਮੈਂ ਉਹ ਚਾਹੁੰਦਾ ਵੀ ਜਿਸ ਤਰ੍ਹਾਂ ਵੀ ਤੁਹਾਡੇ ਆਪਣੇ ਗਰੁੱਪ ਬਣੇ ਹੋਏ ਆ ਸੰਸਥਾ ਦੇ, ਹਰ ਇੱਕ ਸੰਸਥਾ, ਸਮਾਜ ਸੇਵੀ ਸੰਸਥਾ ਨੂੰ ਇਹੋ ਜਿਹੀ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਨੀ ਚਾਹੀਦੀ ਆ। ਕੋਈ ਰਾਸ਼ਨ ਪੱਖੋਂ ਨਾ ਰਹਿ ਜੇ, ਠੀਕ ਆ ਜੀ, ਕੋਈ ਇਲਾਜ ਪੱਖੋਂ ਨਾ ਰਹਿ ਗਏ, 10 20 100 50 ਦਸਵੰਧ ਜ਼ਰੂਰ ਕੱਢਣ ਤਾਂ ਕਿ ਕਿਸੇ ਵੀ ਵੀਰ ਭਰਾ ਲੋੜਵੰਦ ਪਰਿਵਾਰ ਦੇ ਲੇਖੇ ਲੱਗ ਸਕੇ। ਤੇ ਜਿਸ ਤਰ੍ਹਾਂ ਆਪਣੇ ਮੈਂਟਲੀ ਅਪਸੈਟ ਕੋਈ ਰੋਡ 'ਤੇ ਵੀਰ ਭਰਾ ਫਿਰਦਾ ਵਾ, ਉਹਦੇ ਨਾਲ ਗੱਲਬਾਤ ਰਾਬਤ ਜ਼ਰੂਰ ਕਰਨ ਵੀ ਵੀਰ ਤੂੰ ਕਿੱਥੋਂ ਦਾ ਵਾ, ਕਿੱਥੇ ਰਹਿੰਦਾ ਵਾ, ਇੱਥੋਂ ਤੱਕ ਕਿੱਦਾਂ ਪਹੁੰਚਿਆ ਵਾ, ਤੇਰੇ ਹਾਲਾਤ ਇੱਦਾਂ ਦੇ ਕਿਉਂ ਹੋਏ ਆ। ਠੀਕ ਆ ਜੀ। ਤੇ ਬਾਕੀ ਚਲੋ ਵਾਹਿਗੁਰੂ ਜੀ ਦੀ ਕਿਰਪਾ ਵਾ, ਪਰਿਵਾਰ ਨੂੰ ਆਪਣਾ ਮੈਂਬਰ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਤੇ ਪਹਿਲੋਂ ਤੇ ਇੰਨੀ ਕੋਈ ਜ਼ਿਆਦਾ ਨਹੀਂ ਸੀ, ਪਰ ਇਸ ਤਰ੍ਹਾਂ ਆਸਤੇ ਆਸਤੇ ਸਾਡੇ ਸਾਰਿਆਂ ਤੋਂ ਛੋਟਾ ਸੀ। ਕੰਮਕਾਰ ਵੱਲੋਂ ਪਹਿਲੋਂ ਤਾਂ ਕਰਦਾ ਸੀ ਤੇ ਬਾਅਦ 'ਚ ਅਸੀਂ ਇਹਨੂੰ ਕਦੇ ਘੱਟ ਹੀ ਕਹਿੰਦੇ ਹੁੰਦੇ ਸੀ। ਤੇ ਉਦੋਂ ਫਿਰ ਕਦੀ ਸਾਡੀ ਭੈਣ ਕੋਲ ਚਲ ਜਾਂਦਾ ਸੀ, ਕਦੀ ਇੱਥੇ ਆ ਜਾਣਾ, ਉੱਥੇ ਫਿਰ ਰਹਿੰਦਾ ਰਿਹਾ। ਉੱਥੋਂ ਨਹੀਂ ਜਾਣੇ ਪਤਾ ਨਹੀਂ ਸਤਿਗੁਰ ਜਾਣੇ ਕੀ ਭਾਣਾ ਬਣਿਆ, ਉੱਥੋਂ ਕੋਈ ਇਹਨੂੰ ਲੈ ਗਿਆ।
ਅੱਛਾ ਅੱਛਾ।
ਅਸੀਂ ਬੜਾ ਲੱਭਦੇ ਰਹੇ ਅਨੰਦਪੁਰ ਸਾਹਿਬ ਵੀ, ਕਿਤੇ ਕਿਤੇ ਜਿੱਥੇ ਪਤਾ ਲੱਗਣਾ ਤੇ ਜਾਣਾ ਆਉਣਾ, ਕਿਤੇ ਪਤਾ ਨਾ ਲੱਗਾ।
ਕਿਤੇ ਰੁੱਸ ਕੇ ਤੇ ਨਹੀਂ ਗਿਆ ਘਰੋਂ ਕਿਤੇ?
ਨਹੀਂ, ਰੁੱਸ ਕੇ ਨਹੀਂ ਗਿਆ ਤੇ ਉਸ ਤਰ੍ਹਾਂ ਆਉਣਾ ਜਾਣਾ ਅਸੀਂ ਤੇ ਜਿੱਧਰ ਜਾਣਾ ਅਸੀਂ ਮਗਰ ਮਗਰ ਦੋ ਤਿੰਨ ਵਾਰੀ, ਕਈ ਵਾਰੀ ਜਿੱਥੇ ਵੀ ਜਾਣਾ ਬੜੇ।
ਅੱਛਾ, ਕਿੱਥੇ ਕਿੱਥੇ ਲੱਭਿਆ ਫਿਰ ਇਹਨਾਂ ਨੂੰ?
ਫਿਰ ਇਹ ਅਨੰਦਪੁਰ ਸਾਹਿਬ ਵੱਲ ਵੀ ਜਾਂਦੇ ਰਹੇ। ਇੱਧਰ ਇੱਕ ਵਾਰੀ ਇੱਧਰ ਪਤਾ ਲੱਗਾ ਰੋਪੜ ਵੱਲ, ਉੱਧਰ ਸਾਨੂੰ ਬੰਦਾ ਸਾਡਾ ਗਿਆ, ਉਹਨੇ ਦੱਸਿਆ। ਤੇ ਇਸ ਤਰ੍ਹਾਂ ਜਿੱਥੇ ਜਿੱਥੇ ਵੀ ਕਿਤੇ ਲਾਗੇ ਸਾਗੇ ਤੇ ਭਲਾ ਮੇਲਿਆਂ ਮਾਲਿਆਂ ਤੇ ਆਮ ਦੇਖਦੇ ਰਹੇ ਹਾਂ।
ਅੱਛਾ, ਕਿੰਨੇ ਸਾਲ ਘਰੋਂ ਗਾਇਬ ਰਹੇ ਫਿਰ?
ਇਹਨੂੰ ਕੋਈ 10 11 ਸਾਲ ਹੋ ਗਏ ਆ।
ਅੱਛਾ।
ਹਾਂਜੀ।
ਤੇ ਹੁਣ ਕਿੰਨੀ ਕੁ ਖੁਸ਼ੀ ਹੈ, 10 ਸਾਲਾਂ ਬਾਅਦ ਆਏ ਨੇ?
ਖੁਸ਼ੀ ਤੇ ਭਾਈ ਜੀ ਫਿਰ ਤੁਹਾਨੂੰ ਪਤਾ ਵੀ ਖੁਸ਼ੀ ਜਿਹੜੀ ਆ, ਉਹ ਖੁਸ਼ੀ ਦਾ ਮੁਕਾਮ ਤੇ ਉਹੀ ਜਾਣਦਾ, ਗੁਰੂ ਮਹਾਰਾਜ ਜਾਣਦੇ ਆ। ਜਿਹਨੂੰ ਖੁਸ਼ੀ ਹੁੰਦੀ ਆ ਉਹ ਜਾਣਦਾ। ਤੇ ਬੜਾ ਲੱਖ ਸ਼ੁਕਰ ਹੈ ਗੁਰੂ ਜੀ ਦਾ ਤੇ ਬਹੁਤ ਸਾਧ ਸੰਗਤ ਦਾ ਵੀ ਧੰਨਵਾਦ ਹੈ ਜਿਹੜੀ ਆ ਦਰਸ਼ਨ ਮੇਲਾ ਕਰਨ ਆਈ ਆ, ਤੇ ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜੇ ਇੱਥੇ ਚੱਲ ਕੇ ਆਏ ਹੋ, ਇਹ ਸਾਧ ਸੰਗਤ ਦਾ ਦਰਸ਼ਨ ਕਰਾਉਣ ਡਏ ਹੋ।
ਠੀਕ ਹੈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।